ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਤੋਂ ਦੂਰ ਰੱਖਣ ਲਈ ਫਗਵਾੜਾ ਫੁੱਟਬਾਲ ਅਕੈਡਮੀ ਰਜਿਸਟਰਡ ਫਗਵਾੜਾ ਵੱਲੋਂ ਸਰਦਾਰ ਚਰਨਜੀਤ ਸਿੰਘ ਬਾਸੀ ਮੈਮੋਰੀਅਲ 24ਵਾਂ ਫੁੱਟਬਾਲ ਟੂਰਨਾਮੈਂਟ 20, 21, 22 ਅਤੇ 23 ਨਵੰਬਰ ਨੂੰ ਅਕਾਲ ਸਟੇਡੀਅਮ ਸਤਨਾਮਪੁਰਾ ਫਗਵਾੜਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਅਕੈਡਮੀ ਦੀ ਇੱਕ ਵਿਸ਼ੇਸ਼ ਮੀਟਿੰਗ ਪ੍ਰਧਾਨ ਬੀਐਸ ਬਾਗਲਾ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਜਿੱਥੇ ਫੁੱਟਬਾਲ ਟੂਰਨਾਮੈਂਟ ਕਰਵਾਉਣ ਨੂੰ ਲੈ ਕੇ ਮੈਂਬਰਾਂ ਨੇ ਆਪੋ ਆਪਣੇ ਵਿਚਾਰ ਪੇਸ਼ ਕੀਤੇ, ਉੱਥੇ ਹੀ ਹੋਰਨਾਂ ਬੁਲਾਰਿਆਂ ਤੋਂ ਇਲਾਵਾ ਪ੍ਰਧਾਨ ਬੀਐਸ ਬਾਗਲਾ ਨੇ ਕਿਹਾ ਹੈ ਕਿ ਸਾਡਾ ਟੂਰਨਾਮੈਂਟ ਕਰਵਾਉਣ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਹੈ ਅਤੇ ਫਗਵਾੜਾ ਵਿੱਚ ਫੁੱਟਬਾਲ ਦੀ ਟੀਮ ਨੂੰ ਜਿੰਦਾ ਰੱਖਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਫੁੱਟਬਾਲ ਟੂਰਨਾਮੈਂਟ ਵਿੱਚ ਖੇਡ ਪ੍ਰੇਮੀ ਹੁੰਮਹੁਮਾ ਕੇ ਪਹੁੰਚਣ ਅਤੇ ਫੁੱਟਬਾਲ ਕਲੱਬਾਂ ਦੇ ਫਸਵੇਂ ਮੁਕਾਬਲਿਆਂ ਦਾ ਆਨੰਦ ਲੈਂਦੇ ਹੋਏ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ। ਮੀਟਿੰਗ ਦੌਰਾਨ ਤਰਲੋਚਨ ਸਿੰਘ, ਲੱਕੀ ਭੱਲਾ, ਰਜਿੰਦਰ ਸਿੰਘ, ਰਾਮ ਪ੍ਰਕਾਸ਼, ਗੁਰਦੀਪ ਸੈਣੀ, ਮਾਸਟਰ ਸਰਬਜੀਤ ਸਿੰਘ, ਅਰੁਣ ਧੀਰ, ਸੁਰਜੀਤ ਸਿੰਘ, ਹੁਕਮਚੰਦ ਭਨੋਟ ਤੋਂ ਇਲਾਵਾ ਹੋਰ ਵੀ ਅਕੈਡਮੀ ਦੇ ਮੈਂਬਰ ਹਾਜ਼ਰ ਸਨ।
ਫਗਵਾੜਾ ਫੁੱਟਬਾਲ ਅਕੈਡਮੀ ਦੀ ਅੱਜ ਪਲੇਠੀ ਮੀਟਿੰਗ ਸਾਰੇ ਮੈਂਬਰਾਂ ਦੇ ਵਿਚਕਾਰ ਹੋ ਰਹੀ ਹੈ ਤੇ ਸਾਰਿਆਂ ਨੇ ਮੈਂ ਡਿਸਕਸ ਕੀਤਾ ਇਹਨਾਂ ਨੂੰ ਟੂਰਨਾਮੈਂਟ ਕਰਾਉਣ ਵਾਲੇ। ਪੂਰਾ ਜੋਸ਼ ਹੈ ਸਾਡੇ ਮੈਂਬਰਾਂ 'ਚ ਤੇ ਮੇਰਾ ਖਿਆਲ ਵੀ ਅਸੀਂ ਅੱਗੇ ਨਾਲੋਂ ਵੀ ਵਧੀਆ ਇਹ ਟੂਰਨਾਮੈਂਟ ਪਬਲਿਕ ਵਿੱਚ ਲੈ ਕੇ ਆਵਾਂਗੇ। ਸਾਡਾ ਇਹ 24ਵਾਂ ਟੂਰਨਾਮੈਂਟ ਆ, ਸਰਦਾਰ ਚਰਨਜੀਤ ਸਿੰਘ ਬਾਸੀ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ, ਤੇ ਇਹ ਟੂਰਨਾਮੈਂਟ 20 ਤਰੀਕ ਤੋਂ ਲੈ ਕੇ 23 ਤੱਕ ਚੱਲੇਗਾ ਔਰ ਇਹਦੇ ਵਿੱਚ ਨਾਮਵਰ ਟੀਮਾਂ ਜਿਹੜੀਆਂ ਪੰਜਾਬ ਦੀਆਂ 8 ਟੀਮਾਂ ਹਿੱਸਾ ਲੈ ਰਹੀਆਂ। ਤੇ ਸਾਰੇ ਮੈਂਬਰਾਂ ਨੂੰ ਮੈਂ ਇਹ ਬੇਨਤੀ ਕੀਤੀ ਹੁਣੇ ਤੇ ਰੀਸੈਂਟਲੀ ਵੀ ਕਿ ਆਪਾਂ ਨੇ ਨਾ ਵੱਧ ਤੋਂ ਵੱਧ ਇਸ ਟੂਰਨਾਮੈਂਟ ਨੂੰ ਜਿੰਨਾ ਵੀ ਹੈਗਾ ਇਹਨੂੰ ਵਿਲੱਖਣ ਮਤਲਬ ਵੀ ਟੂਰਨਾਮੈਂਟ ਬਣਾਇਆ ਜਾਵੇ, ਪੰਜਾਬ ਦਾ ਸਿਰ ਕੱਢਵਾਂ ਟੂਰਨਾਮੈਂਟ ਬਣਾਇਆ ਜਾਵੇ ਇਹਨੂੰ, ਕਿਉਂਕਿ ਇੱਕ ਮਾਲਪੁਰ ਜਿਹੜਾ ਟੂਰਨਾਮੈਂਟ ਚੱਲਦਾ ਆਲ ਇੰਡੀਆ ਦਾ, ਉਹ ਤੋਂ ਬਾਅਦ ਨੈਕਸਟ ਸਾਡੀ ਰੇਟਿੰਗ ਮੈਂ ਦੇਖਿਆ, ਜੱਗਾ ਜੀ ਆ ਸਾਡੇ ਸੈਕਟਰੀ ਆ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ, ਪਿਛਲੀ ਸਾਲ ਵੀ ਉਹਨਾਂ ਨੇ ਆਪਣੇ ਟੂਰਨਾਮੈਂਟ ਦੀ ਸ਼ਲਾਘਾ ਕੀਤੀ ਹੈ। ਤੇ ਮੈਂ ਚਾਹੁੰਦਾ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਹੁਣ ਇਹਨਾਂ ਦੀਆਂ ਡਿਊਟੀਆਂ ਲਾਉਣੀਆਂ ਚਾਹੁੰਦੇ, ਸਾਰੇ ਮੈਂਬਰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਨੂੰ ਤਿਆਰ ਆ, ਜਿੰਨੇ ਵੀ ਆਪਣੇ ਨਾਲ ਖੜੇ ਆ, ਔਰ ਅਸੀਂ ਵਧੀਆ ਟੂਰਨਾਮੈਂਟ ਇੱਕ ਸ਼ੋਅ ਕਰਾਂਗੇ। ਫਗਵਾੜਾ ਫੁੱਟਬਾਲ ਅਕੈਡਮੀ ਵੱਲੋਂ ਸਾਡਾ 24ਵਾਂ ਟੂਰਨਾਮੈਂਟ ਹੈ। ਤੇ ਮੈਂ ਬਸ ਇੰਨਾ ਕਹਿੰਦਾ ਇਹ ਹੈ ਵੀ ਇਹੀ ਬੇਨਤੀ ਕਰੂੰਗਾ ਕਿ ਸਾਰੇ ਮੇਰੇ ਨਾਲ ਸਾਥ ਦੇਣ।
ਕੀ ਅਪੀਲ ਹੈ ਟੂਰਨਾਮੈਂਟ ਨੂੰ ਲੈ ਕੇ?
ਮੈਂ ਸ਼ਹਿਰ ਵਾਸੀਆਂ ਨੂੰ ਮੈਂ ਇਹ ਅਪੀਲ ਕਰਦਾ ਕਿ ਇਹ ਟੂਰਨਾਮੈਂਟ ਇੱਕ ਸਾਡਾ ਇਕਲੌਤਾ ਟੂਰਨਾਮੈਂਟ ਹੈ। ਜੀਸੀਡੀ ਟੀਮ ਟੁੱਟਣ ਤੋਂ ਬਾਅਦ ਅਸੀਂ ਇੱਕ ਫਗਵਾੜਾ ਅਕੈਡਮੀ ਵੱਲੋਂ ਉਪਰਾਲਾ ਕਰ ਰਹੇ ਹਾਂ ਵੀ ਫੁੱਟਬਾਲ ਨੂੰ ਜਿੰਦਾ ਰੱਖਿਆ ਜਾਵੇ। ਤੇ ਉਹਦੇ ਵਿੱਚ ਮੈਂ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ ਵਿੱਚ ਆ ਕੇ ਰੌਣਕ ਵਧਾਉਣ ਔਰ ਸਾਡੇ ਟੂਰਨਾਮੈਂਟ ਦੀ ਹੌਸਲਾ ਅਫਜ਼ਾਈ ਕਰਨ ਸਾਡੇ ਮੈਂਬਰਾਂ ਦੀ। ਤੇ ਮੈਂ ਇੰਨਾ ਹੀ ਕਹਿੰਦਾ ਵੀ ਅਸੀਂ ਇੱਕ ਮੈਸੇਜ ਦੇ ਰਹੇ ਹਾਂ ਪਬਲਿਕ ਵਿੱਚ ਜਾਂ ਸਮਾਜ ਵਿੱਚ ਕਿ ਜਿਹੜੇ ਬੱਚੇ ਨਸ਼ਿਆਂ ਨੂੰ ਮੰਨ ਲਏ ਉੱਧਰ ਉਲਝ ਗਏ ਨਸ਼ਿਆਂ 'ਚ, ਅਸੀਂ ਉਹਨਾਂ ਨੂੰ ਇੱਕ ਚੰਗੇ ਪਾਸੇ ਲਿਆ ਕੇ ਨਸ਼ਿਆਂ ਤੋਂ ਦੂਰ ਰੱਖਣਾ ਚਾਹੁੰਦੇ ਹਾਂ। ਤੇ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਪੋਸਟਰ ਵੀ ਲਾਤੇ ਆ ਤਾਂ ਕਿ ਵੱਧ ਤੋਂ ਵੱਧ ਅਸੀਂ ਇਹਦੀ ਐਡ ਹੋ ਸਕੇ ਔਰ ਵੱਧ ਤੋਂ ਵੱਧ ਲੋਕ ਇੱਥੇ ਪਹੁੰਚਣ ਤੇ ਸਾਡੇ ਇਲਾਕਾ ਨਿਵਾਸੀ ਜਿੰਨੇ ਵੀ ਆ, ਪਿੰਡਾਂ 'ਚ ਅਸੀਂ ਮਾਲਪੁਰ ਤੱਕ, ਕਾਫੀ ਦੂਰ ਦਰੇਡੇ ਤੱਕ ਇਹ ਮੈਸੇਜ ਦਿੱਤਾ ਵੀ ਟੂਰਨਾਮੈਂਟ ਹੋ ਰਿਹਾ ਹੈ ਔਰ ਉਹ ਸਾਡੇ ਕੋਲ ਆਉਣ, ਸਾਡੇ ਤਾਂ ਹੀ ਮਤਲਬ ਇਹ ਸਾਡਾ ਹੌਸਲਾ ਅਫਜ਼ਾਈ ਹੋਊਗਾ, ਸਾਡੇ ਟੂਰਨਾਮੈਂਟ ਦੀ ਹੌਸਲਾ ਅਫਜ਼ਾਈ ਕਰਨਾ। ਤੇ ਇਹ ਲਾਈਵ ਟੈਲੀਕਾਸਟ ਹੋਣਾ ਸੈਣੀ ਜਿਹੜੇ ਆਪਣੇ ਸਪੋਰਟਸ ਵਾਲੇ ਆ, ਲਾਈਵ ਟੂਰਨਾਮੈਂਟ ਵੀ ਚੱਲੂਗਾ, ਪਰ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਥੇ ਸਾਡੇ ਨਾਲ ਸਾਥ ਵੀ ਦੇਣ। Thank you very much, ਧੰਨਵਾਦ।